ਸਾਡੇ ਨਾ ਦੋ ਮੁੰਡੇ ਸੀ ਉੱਥੇ ਵੀ ਕਿਸੇ ਦੇ, ਅਤੇ ਉਹ ਦੋਨੇ ਮਰ ਗਏ ਵੀ ਉਹ ਵੀ ਕਤਲ ਹੋ ਗਿਆ ਉਹਨਾਂ ਤੋਂ, ਕੋਈ ਬੰਦਾ ਮਰ ਗਿਆ।
ਹੂੰ ਅੱਛਾ।
ਉਹ ਦੋਨੇ ਮੁੰਡੇ ਵੀ ਜੇਲ੍ਹ 'ਚ ਹੋ ਗਏ।
ਹਾਂ। ਅੱਛਾ।
ਜਿਹੜੀ ਉਹ ਮੁੰਡਿਆਂ ਦੀ ਮਾਂ ਸੀ, ਉਹ ਵੀ ਰੋਈ ਜਾਇਆ ਕਰੇ।
ਅੱਛਾ। ਅੱਛਾ।
ਜਦੋਂ ਰੋਈ ਜਾਇਆ ਕਰੇ ਅਤੇ ਉਹਨਾਂ ਦੀ ਕੁੜੀ ਅਤੇ ਮੈਂ ਵੀ ਅਸੀਂ ਦੋਨੇ ਦਰੀਆਂ ਬੁਣਦੀਆਂ ਹੁੰਦੀਆਂ, ਵੀ ਮੈਂ ਕੁਮਾਰੀ ਸੀ ਉਦੋਂ, ਪਹਿਲਾਂ ਦੀ ਗੱਲ ਹੈ।
ਅੱਛਾ। ਅੱਛਾ ਅੱਛਾ।
ਆਹ ਜਿਹੜੇ ਆਪਣੇ ਖਬਰਾਂ ਵਾਲੇ ਰੇਡੀਓ ਲੱਗੇ ਹੁੰਦੇ ਹੈ, ਅਤੇ ਇਹ ਰੇਡੀਆ ਲੱਗਿਆ।
ਅੱਛਾ। ਅੱਛਾ।
ਅਤੇ ਉਹ ਬੁੜੀ ਸੀ ਵਿਚਾਰੀ, ਉਹ ਜਦੋਂ ਬੁੜੀ ਦੇ ਦੋਨੇ ਪੁੱਤ ਦੋਨੇ ਜੇਲ੍ਹ 'ਚ ਹੈ ਨਾ, ਉਹਨੂੰ ਐਂ ਹੋ ਗਿਆ ਵੀ ਮੇਰੇ ਦੋਨੇ ਪੁੱਤ ਹੈ ਅਤੇ ਵੀ ਦੋਨੇ ਜੇਲ੍ਹ 'ਚ ਹੈ।
ਹਾਂ। ਅੱਛਾ।
ਅਤੇ ਵੀ ਲੋਹੜੀ ਸੀਗੀ, ਉਹ ਕਹੀ ਜਾਵੇ ਕਿਸੇ ਦੇ ਭਾਰਾ ਤਾਂ ਲੋਹੜੀ, ਕਿਸੇ ਦੇ ਭਾਰਾ ਲੋਹੜਾ।
ਹਾਂ। ਲੋਹੜਾ।
ਉਹ ਐਂ ਕਹਿਣ ਲੱਗ ਗਏ।
ਹਾਂ।
ਅਤੇ ਭਾਈ ਉਹ ਜਦੋਂ ਚਿੰਘਾੜਾ ਮਾਰ ਮਾਰ ਰੋਈ ਜਾਇਆ ਕਰੇ ਸੀ, ਉਹਨੂੰ ਕਿਹਾ ਕਰਕੇ ਵੀ ਅੰਬੋ ਰੋ ਨਾ, ਅੰਬੋ ਰੋ ਨਾ।
ਹਾਂ।
ਇੱਕ ਦਿਨ ਉਹ ਬੋਲਦੀ ਹੈ, ਕਹਿੰਦੀ ਹੋਰ ਪੁੱਤ ਮੈਂ ਕੀ ਕਰਾਂ ਵੀ ਰੇ ਤਾਂ ਕਹਿੰਦੀ ਦੋਨੇ ਪੁੱਤ ਦੋਨੇ ਜੇਲ੍ਹ 'ਚ, ਮੇਰੇ ਤਾਂ ਰੋਣ 'ਤੇ ਜ਼ੋਰ ਹੈ।
ਹਾਂ। ਰੋਣ ਤੇ ਜ਼ੋਰ ਹੈ।
ਅਤੇ ਅਸੀਂ ਨਾ ਉਹਦੇ ਕੋਲੇ ਵੀ ਆ ਜਿਹੜਾ ਖਬਰਾਂ ਵਾਲਾ ਰੇਡੀਆ ਇਹ ਲਾ ਕੇ ਧਰਤਾ, ਉਹਦੇ ਵਿੱਚ ਵੀ ਕੋਈ ਗੀਤ ਆਇਆ।
ਅੱਛਾ। ਅੱਛਾ।
ਉਹ ਕਹਿਣ ਲੱਗ ਗਿਆ ਵੀ ਹੱਸਦਿਆਂ ਦੇ ਘਰ ਵੱਸਦੇ ਅਤੇ ਰੋਂਦਿਆਂ ਦੇ ਖਾਨੇ ਖਰਾਬ।
ਦੇ ਰੋਂਦਾ ਲਿਖਾ ਖਰਾਬ।
ਅਤੇ ਉਹ ਦਿਨ ਤੋਂ ਉਹ ਬੇਬੇ ਨੂੰ ਸਮਝ ਆ ਗਈ, ਬੇਬੇ ਰੋਣੋਂ ਹਟ ਗਈ।
ਹਾਂ। ਸਮਝ ਆ ਗਈ, ਰੋਣੋਂ ਹਟ ਗਈ।
ਅਤੇ ਫਿਰ ਬੇਬੇ ਬਸ ਸਤਿਨਾਮ ਵਾਹਿਗੁਰੂ ਕਹਿਣ ਲੱਗ ਗਈ।
ਕਹਿਣ ਲੱਗ ਗਈ।
ਅਤੇ ਕਿੱਥੇ ਉਹ ਦਿਨ ਰਾਤ ਰੋਂਦੀ ਸੀ।
ਦਿਨ ਰਾਤ ਰੋਂਦੀ ਸੀ ਵੀ ਐਂ ਆ ਵੀ ਯਾਰ ਤਾਂ ਦੁੱਖ ਸੁੱਖ ਭਾਈ ਹੈ, ਦੁੱਖ ਤੇ ਸੁੱਖ ਭਾਈ ਹੈ, ਰੋਣਾ ਵੀ ਜ਼ਰੂਰ।
ਵੀ ਇਹ ਦੁੱਖ ਸੁੱਖ ਸਰੀਰ ਦੇ ਨਾਲ ਹੀ ਹੈ ਆਪਣੇ। ਹਾਂ, ਇਹ ਨਾਲ ਹੀ ਆ ਆਪਣੇ। ਜੇ ਹੁਣ ਆਪਾਂ ਇਕੱਲਾ ਕਹੀ ਜਾਈਏ ਵੀ ਆਪਾਂ ਨੂੰ ਇਕੱਲਾ ਸੁੱਖ ਹੈ, ਇਕੱਲਾ ਸੁੱਖ ਵੀ ਨਹੀਂ, ਨਾਲ ਦੁੱਖ ਵੀ ਹੈ।
ਹਾਂ, ਨਾ ਸੁੱਖ ਹੈ, ਸੁੱਖ ਵੀ ਨਹੀਂ, ਦੁੱਖ ਵੀ ਹੈ,
ਦੋਨੇ ਅੰਗ ਹੀ ਆ, ਸਰੀਰ ਦੇ ਅੰਗ।
ਦੋਨੇ ਅੰਗ ਹੈ।
ਸੰਜੋਗ ਵਿਜੋਗ ਭਾਈ ਹੈ।
ਹਾਂ ਹਾਂ
ਜਿਹੜੀਆਂ ਵਿਆਹੀਆਂ ਗਈਆਂ ਕੁੜੀਆਂ ਰੰਡੀਆਂ ਹੋ ਜਾਂਦੀਆਂ ਨੇ, ਉਹ ਵਿਯੋਗ ਹੈ।
ਹਾਂ ਫਿਰ ਗੱਲ ਤਾਂ ਉਹੀ ਹੈ।
ਜਿੱਥੋਂ ਆਪਾਂ ਉੱਥੋਂ ਰਾਜ ਚੋਂ ਖੁੰਝ ਕੇ ਮੂਹਰੇ ਉਹਨਾਂ ਨੂੰ ਆਰਾਮ ਨਹੀਂ ਮਿਲਦਾ।
ਹਾਂ, ਵੀ ਸੁੱਖ ਦੁੱਖ ਤਾਂ ਕਰਮਾਂ ਦੇ ਨਾਲ ਹੀ ਹੁੰਦਾ ਹੈ।
ਹਾਂ, ਸੁ ਕਰਮਾਂ ਦੇ ਨਾਲ ਹੈ।
ਜੇ ਆਪਾਂ ਕਹੀਏ ਵੀ ਬਾਹਲੇ ਬੰਦੇ ਇੱਦੂ ਵੀ ਔਖੇ ਹੈ, ਬਾਹਲੇ ਇੱਦੂ ਵੀ ਸੌਖੇ ਹੈ, ਹੈ ਨਾ, ਸੌਖਿਆਂ ਤੋਂ ਇਹ ਨਹੀਂ ਪਤਾ ਰੱਬ ਕੀ ਕਰਦੇ, ਇਹ ਮਹਾਰਾਜ ਦੇ ਹੱਥ 'ਚ ਆ।
ਹਾਂ, ਔਖੇ ਹੈ, ਸੌਖੇ ਹੈ। ਕੀ ਕਰਦੇ ਅੱਗੇ ਕੀ ਕੀ ਕੀਤਾ ਤਕਦੀਰੇ, ਰਾਜੋਂ ਭੀਖ ਮੰਗਾਈ।
ਹਾਂ ਵੀ
ਰਾਜੇ ਤੋਂ ਵੀ ਕੌਲਾਂ ਰਾਣੀ ਨੇ ਵੀ ਭੀਖ ਕੌਲ ਭੱਠੀ ਝੋਕੀ ਹੈ।
ਹਾਂ, ਫਿਰ ਗੱਲ ਤਾਂ ਉਹੀ ਕਹਿੰਦੇ ਵੀ ਮਹਾਰਾਜ ਦੇ ਹੱਥ 'ਚ ਆ।
ਹਾਂ, ਇੱਕ ਰਾਜੇ ਦੀ ਬੀਬੀ ਬੀਬੀ
ਕੋਈ ਇੱਕ ਗੱਲ ਗਮੀ ਹੈ, ਗਮੀ ਦਾ ਕਿਹੜਾ ਆਪਾਂ ਦਿਨ ਕਢਾਉਂਦੇ ਆ।
ਹਾਂ, ਬੀਬੀ ਬੀਬੀ ਰਜਨੀ ਸੀ ਜਿਹੜੀ, ਉਹ ਉਹ ਵੀ ਤੁਹਾਡੇ ਵਾਂਗੂ ਸੱਤ ਸੀ।
ਹਾਂ। ਹੂੰ।
ਉਹ ਪਿਓ ਕਹਿੰਦਾ ਰਾਜੇ ਅੱਗੇ ਕਮਲੇ ਹੁੰਦੇ, ਆਥੇ ਸੱਤੇ ਧੀਆਂ ਇਕੱਠੀਆਂ ਕਰ ਲਈਆਂ।
ਹੂੰ।
ਕਹਿੰਦਾ ਬੀਬੀ ਐਂ ਦੱਸੋ ਵੀ ਕਿਹਦੇ ਖਾਣੀਆਂ?
ਹੂੰ।
ਛੀ ਤਾਂ ਮੇਰੇ ਵਰਗੀਆਂ ਕਹਿੰਦੀਆਂ ਪਾਪਾ ਤੇਰੇ ਖਾਣੀਆਂ।
ਹਾਂ।
ਬੀਬੀ ਰਜਨੀ ਆਂਹਦੀ ਮੈਂ ਤਾਂ ਆਪਦੇ ਖਾਣੇ।
ਹਾਂ।
ਫਿਰ ਉਹ ਪਿੰਗਲੇ ਨੂੰ ਵਿਆਹੀ, ਪਿੰਗਲੇ ਦੀ ਉਹਨੇ।
ਹਾਂ।